ਸਰ, ਕਿੰਨਾ ਟਾਈਮ ਹੋ ਗਿਆ, ਆਪਣੀ ਕੋਈ ਵੀਡੀਓ ਨਹੀਂ ਪਈ, ਕੋਈ ਵਧੀਆ ਥੀਮ ਸੋਚੋ ਨਾ।
ਉਹੀ ਸੋਚ ਰਿਹਾ। ਐਂ ਕਰੋ, ਮੋਬਾਈਲ ਕੱਢੋ ਤੇ ਲਿਖੋ।
ਹਾਂਜੀ। ਠੀਕ ਹੈ ਜੀ, ਹਾਂਜੀ।
ਫਤਿਹਗੜ੍ਹ ਸਾਹਿਬ ਤੋਂ ਆਈ ਵੱਡੀ ਖਬਰ।
ਕਿਹੜੀ?
ਦੱਸਦਾ, ਨੋਟ ਕਰੋ।
ਹਾਂਜੀ।
ਸਰੋਵਰ ਵਿੱਚ ਇਸ਼ਨਾਨ ਕਰਕੇ ਕੁੜੀ ਤੋਂ ਬਣਿਆ ਮੁੰਡਾ।
ਕੌਣ?
ਦੱਸਦਾ, ਨੋਟ ਕਰ ਲੈ।
ਹਾਂਜੀ ਹਾਂਜੀ।
ਮੁੰਡਾ ਦੇਖਣ ਲਈ ਸੜਕਾਂ ਤੇ ਲੱਗਿਆ ਜਾਮ।
ਕਦੋਂ?
ਉਹੀ ਤਾਂ ਦੱਸ ਰਿਹਾ, ਨੋਟ ਕਰ ਲੈ। ਇਹ ਵੀਡੀਓ ਥੀਮ ਹੈ, ਇੱਥੋਂ ਹੀ ਵੀਡੀਓ ਸਟਾਰਟ ਹੋਏਗੀ। ਐਂਕਰ ਨੂੰ ਤਿਆਰ ਕਰ ਲੈ, ਉਹਨੂੰ ਕਹੇ ਪੂਰਾ ਮਿਰਚ ਮਸਾਲਾ ਲਾਣਾ ਹੈ।
ਠੀਕ ਹੈ ਜੀ।
ਕਹਾਣੀ ਸੁਣ ਹੁਣ ਧਿਆਨ ਨਾਲ।
ਹਾਂਜੀ।
ਇੱਕ ਗੁਰਸਿੱਖ ਪਰਿਵਾਰ ਫਤਿਹਗੜ੍ਹ ਸਾਹਿਬ ਰਹਿੰਦਾ ਹੈ।
ਜੀ।
ਉਹਨਾਂ ਦੇ ਘਰ ਇੱਕ ਧੀ ਜਨਮ ਲੈਂਦੀ ਹੈ।
ਹਾਂਜੀ।
ਉਹ ਗੁਰਸਿੱਖ ਪਰਿਵਾਰ ਬੜਾ ਖੁਸ਼ ਹੁੰਦਾ ਹੈ।
ਜੀ।
ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਦਾ ਹੈ, ਗੁਰੂ ਸਾਹਿਬ ਸਾਡੇ ਘਰ ਇੱਕ ਪੁੱਤ ਦੀ ਦਾਤ ਵੀ ਬਖਸ਼ੋ।
ਜੀ।
ਅਰਦਾਸਾਂ ਕਰਦੇ ਕਰਦੇ ਉਹਨਾਂ ਦੇ ਘਰ ਛੇ ਧੀਆਂ ਹੋ ਜਾਂਦੀਆਂ ਨੇ।
ਠੀਕ ਹੈ ਜੀ।
ਸੱਤਵੀਂ ਵਾਰ ਉਹਦੀ ਪਤਨੀ ਫਿਰ ਤੋਂ ਗਰਭਵਤੀ ਹੁੰਦੀ ਹੈ।
ਠੀਕ ਹੈ ਜੀ।
ਸੱਤਵੀਂ ਵਾਰ ਉਹਨਾਂ ਦੇ ਘਰ ਫਿਰ ਇੱਕ ਬੱਚਾ ਜਨਮ ਲੈਂਦਾ ਹੈ ਤੇ ਇਸ ਵਾਰ ਇਹ ਬੱਚਾ ਨਹੀਂ, ਇਸ ਵਾਰ ਵੀ ਇਹ ਬੱਚਾ ਧੀ ਹੀ ਹੁੰਦੀ ਹੈ।
ਮੁੰਡਾ ਹੁੰਦਾ। ਧੀ ਹੁੰਦੀ ਹੈ।
ਹਾਂਜੀ, ਨੋਟ ਕਰ ਲਿਆ?
ਚਲੋ ਠੀਕ ਹੈ ਜੀ। ਹਾਂਜੀ ਹਾਂਜੀ।
ਉਸ ਗੁਰਸਿੱਖ ਦੀ ਪਤਨੀ ਬਹੁਤ ਉਦਾਸ ਹੋ ਜਾਂਦੀ ਹੈ।
ਜੀ।
ਉਹਦੀ ਸ਼ਰਧਾ ਗੁਰੂ ਘਰ ਤੋਂ ਟੁੱਟ ਜਾਂਦੀ ਹੈ। ਉਹ ਉੱਥੋਂ ਤੱਕ ਕਹਿ ਦਿੰਦੀ ਹੈ ਕਿ ਮੈਂ ਅੱਜ ਤੋਂ ਬਾਅਦ ਗੁਰੂ ਘਰ ਨਹੀਂ ਜਾਣਾ।
ਠੀਕ ਹੈ ਜੀ।
ਲੇਕਿਨ ਉਸ ਗੁਰਸਿੱਖ ਨੂੰ ਗੁਰੂ ਤੇ ਭਰੋਸਾ ਹੁੰਦਾ।
ਹਾਂਜੀ।
ਉਹ ਆਪਣੀ ਧੀ ਦਾ ਮੱਥਾ ਟਿਕਾਉਣ ਲਈ ਆਪਣੀ ਧੀ ਨੂੰ ਲੈ ਕੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਜਾਂਦਾ ਹੈ।
ਹਾਂਜੀ।
ਆਪਣੀ ਧੀ ਨੂੰ ਇਸ਼ਨਾਨ ਕਰਾਉਂਦਾ ਹੈ।
ਜੀ।
ਇਸ਼ਨਾਨ ਕਰਾ ਕੇ ਬਾਹਰ ਆਉਂਦਾ ਔਰ ਬਾਹਰ ਆ ਕੇ ਦੇਖਦਾ ਹੈ ਕਿ
ਕੀ ਕੁੜੀ ਤਾਂ ਮੁੰਡਾ ਬਣ ਗਿਆ।
ਨਹੀਂ,
ਨਹੀਂ?
ਉਹ ਬਾਹਰ ਆ ਕੇ ਦੇਖਦਾ, ਉਹਦੀ ਅੱਖਾਂ ਦੇ ਸਾਹਮਣੇ ਇੱਕ ਗੁਰਸਿੱਖ ਖੜਿਆ ਹੁੰਦਾ ਜਿਹਨੇ ਬਹੁਤ ਹੀ ਸੋਹਣੇ ਚਿੱਟੇ ਰੰਗ ਦੇ ਕੱਪੜੇ ਪਾਏ ਹੁੰਦੇ ਨੇ।
ਅੱਛਾ ਜੀ। ਚਿੱਟੇ ਕੱਪੜੇ।
ਉਹਦੇ ਚਿਹਰੇ ਤੋਂ ਨੂਰ ਝਲਕ ਰਿਹਾ ਹੁੰਦਾ।
ਚਿਹਰੇ ਤੋਂ ਨੂਰ ਝਲਕ ਰਿਹਾ।
ਇਹ ਨੂਰ ਵਾਲੀ ਗੱਲ ਨੂੰ ਹਾਈਲਾਈਟ ਕਰਨਾ, ਐਂਕਰ ਨੂੰ ਕਹਿਣਾ ਕਿ ਘੋਟ ਕੇ ਬੋਲੇ, ਠੀਕ ਹੈ?
ਠੀਕ ਹੈ ਜੀ। ਹਾਂਜੀ।
ਉਹਦੇ ਚਿਹਰੇ ਤੋਂ ਨੂਰ ਝਲਕ ਰਿਹਾ ਹੁੰਦਾ।
ਜੀ।
ਉਹ ਗੁਰਸਿੱਖ ਜਿਹੜਾ ਦੂਜਾ ਗੁਰਸਿੱਖ ਸੀ, ਉਹ ਆ ਕੇ ਇਸ ਗੁਰਸਿੱਖ ਨੂੰ ਪੁੱਛਦਾ ਕਿ ਤੁਸੀਂ ਉਹ ਇੰਨੇ ਉਦਾਸ ਕਿਉਂ?
ਹਾਂਜੀ ਹਾਂਜੀ। ਅੱਛਾ ਜੀ।
ਉਹ ਗੁਰਸਿੱਖ ਆਪਣੀ ਸਾਰੀ ਕਹਾਣੀ ਦੱਸ ਦਿੰਦਾ ਹੈ ਕਿ ਐਦਾਂ ਐਦਾਂ ਕਰਕੇ ਮੇਰੇ ਘਰ ਸੱਤ ਧੀਆਂ ਨੇ ਤੇ ਮੈਂ ਚਾਹੁੰਦਾ ਮੇਰੇ ਘਰ ਇੱਕ ਪੁੱਤ ਦੀ ਦਾਤ ਹੋਵੇ। ਤੇ ਉਹ ਦੂਜਾ ਗੁਰਸਿੱਖ ਕਹਿੰਦਾ ਕਿ ਮੇਰੇ ਘਰ ਵੀ ਸੇਮ ਕਹਾਣੀ ਹੈ, ਮੇਰੇ ਘਰ ਪੰਜ ਪੁੱਤਰ ਨੇ, ਮੈਂ ਵੀ ਚਾਹੁੰਦਾ ਮੇਰੇ ਘਰ ਇੱਕ ਧੀ ਹੋਵੇ।
ਠੀਕ ਹੈ ਜੀ। ਅੱਜ ਦੇ ਟਾਈਮ 'ਚ ਧੀਆਂ ਕੌਣ ਮੰਗਦਾ, ਸਾਰੇ ਪੁੱਤਰ ਮੰਗਦੇ ਨੇ।
ਜਿੰਨਾ ਕਿਹਾ ਨਾ ਉਨਾ ਨੋਟ ਕਰੀ ਜਾਓ, ਆਪਣਾ ਦਿਮਾਗ ਨਾ ਚਲਾਓ।
ਹਾਂਜੀ।
ਖੈਰ, ਕਿੱਥੇ ਸੀ ਮੈਂ? ਹਾਂ, ਫਿਰ ਉਹ ਗੁਰਸਿੱਖ ਕਹਿੰਦਾ, ਐਂ ਕਰਦੇ ਆ, ਤੁਸੀਂ ਮੇਰਾ ਪੁੱਤ ਰੱਖ ਲਓ, ਮੈਂ ਤੁਹਾਡੀ ਧੀ ਰੱਖ ਲੈਂਦਾ, ਇਹਦੇ ਨਾਲ ਤੁਹਾਡੇ ਮਨ ਦੀ ਇੱਛਾ ਵੀ ਪੂਰੀ ਹੋਵੇਗੀ, ਤੁਸੀਂ ਵੀ ਇੱਕ ਪੁੱਤਰ ਦੇ ਪਿਓ ਹੋ ਜਾਓਗੇ, ਮੇਰੇ ਮਨ ਦੀ ਇੱਛਾ ਵੀ ਪੂਰੀ ਹੋ ਜਾਏਗੀ, ਮੈਂ ਵੀ ਇੱਕ ਧੀ ਦਾ ਪਿਓ ਹੋ ਜਾਵਾਂਗਾ।
ਜੀ।
ਉਹ ਦੋਨੋਂ ਆਪਸ ਵਿੱਚ ਬੱਚਾ ਬਦਲ ਲੈਂਦੇ ਨੇ ਔਰ ਉਸ ਤੋਂ ਬਾਅਦ ਗੁਰਸਿੱਖ ਅੱਗੇ ਨੂੰ ਵੱਧਦਾ ਹੈ।
Sir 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 ਲੋਕੀ ਫਿਰ ਇਹ ਨਹੀਂ ਪੁੱਛਣਗੇ ਕਿ ਉਹਨੇ ਇੱਕ ਅਣਜਾਣ ਬੰਦੇ ਨੂੰ ਆਪਣੀ ਧੀ ਕਿਵੇਂ ਦੇਤੀ?
ਨੋਟ ਕਰ ਲਓ, ਲੋਕੀ ਨਹੀਂ ਪੁੱਛਣਗੇ।
ਠੀਕ ਹੈ ਜੀ, ਨੋਟ ਕਰ ਲਿਆ।
ਉਹ ਲਿਖਣਾ ਨਹੀਂ ਹੈ, ਆਪਣੇ ਮਾਈਂਡ 'ਚ ਨੋਟ ਕਰਨਾ ਹੈ।
Okay sir.
ਹਾਂ, ਕਿੱਥੇ ਸੀ ਮੈਂ?
ਤੁਸੀਂ ਬੱਚੇ ਬਦਲੇ ਸੀ।
ਤੇ ਉਹ ਬੱਚੇ ਬਦਲ ਲੈਂਦੇ ਨੇ। ਉਹ ਗੁਰਸਿੱਖ ਅੱਗੇ ਨੂੰ ਜਾਂਦਾ, ਅੱਗੇ ਨੂੰ ਜਾਂਦਾ ਤਾਂ ਉਹ ਸੋਚਦਾ ਕਿ ਮੈਂ ਉਸ ਬੰਦੇ ਤੋਂ, ਉਸ ਚਿੱਟੇ ਕੱਪੜੇ ਵਾਲੇ ਤੋਂ ਉਹਦਾ ਐਡਰੈਸ ਤਾਂ ਲਿੱਤਾ ਨਹੀਂ।
ਹਾਂਜੀ। ਹਾਂਜੀ।
ਉਹ ਪਲਟ ਕੇ ਦੇਖਦਾ ਤੇ ਉਹ ਗੁਰਸਿੱਖ ਗਾਇਬ ਹੋ ਜਾਂਦਾ ਹੈ।
ਕਿੱਥੇ?
ਇਹੀ ਸਸਪੈਂਸ ਹੈ ਜੋ ਆਪਾਂ ਰਿਵੀਲ ਨਹੀਂ ਕਰਨਾ, ਠੀਕ ਹੈ।
ਠੀਕ ਹੈ ਜੀ।
ਉਹ ਗੁਰਸਿੱਖ ਗਾਇਬ ਹੋ ਜਾਂਦਾ।
ਹਾਂਜੀ।
ਉਹ ਜਿਹੜਾ ਦੂਸਰਾ ਪਹਿਲਾ ਗੁਰਸਿੱਖ ਸੀ ਨਾ, ਉਹ ਸਾਰੇ ਪਾਸੇ ਲੱਭਦਾ, ਲੇਕਿਨ ਉਹ ਜਿਹੜਾ ਦੂਸਰਾ ਗੁਰਸਿੱਖ ਸੀ ਉਹ ਕਿਤੇ ਵੀ ਨਹੀਂ ਮਿਲਦਾ।
ਹਾਂਜੀ। ਹਾਂਜੀ।
ਉਹ ਪਹਿਲਾ ਗੁਰਸਿੱਖ ਆਪਣੇ ਮਨ ਦੇ ਵਿੱਚ ਇਹ ਸੋਚਦਾ ਕਿ ਸ਼ਾਇਦ ਇਹ ਗੁਰੂ ਸਾਹਿਬ ਦਾ ਕੋਈ ਚਮਤਕਾਰ ਸੀ, ਗੁਰੂ ਸਾਹਿਬ ਮੇਰੀ ਝੋਲੀ ਦੇ ਵਿੱਚ ਪੁੱਤ ਦੀ ਦਾਤ ਪਾਉਣਾ ਚਾਹੁੰਦੇ ਸੀ, ਇਸ ਲਈ ਗੁਰੂ ਸਾਹਿਬ ਜੀ ਨੇ ਇਹ ਚਮਤਕਾਰ ਕੀਤਾ।
ਠੀਕ ਹੈ ਜੀ।
ਉਹ ਉਸ ਬੱਚੇ ਨੂੰ ਲੈ ਕੇ ਆਪਣਾ ਘਰ ਆ ਜਾਂਦਾ ਤੇ ਇੱਥੇ ਇਹ ਵੀਡੀਓ ਸਮਾਪਤ ਹੋ ਜਾਂਦੀ।
Okay sir. ਸਰ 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 ਇੱਕ ਮਿੰਟ, ਇੱਕ ਮਿੰਟ, ਇੱਕ ਕੁਐਸਚਨ ਹੋਰ ਹੈ ਮੇਰਾ। ਜਿਹੜਾ ਤੁਸੀਂ ਕਿਹਾ ਸੀ ਸੜਕਾਂ ਤੇ ਲੱਗਿਆ ਜਾਮ, ਕਿੱਥੇ ਲੱਗਿਆ ਜਾਮ, ਲੋਕੀ ਪੁੱਛਣਗੇ ਨਹੀਂ?
ਕੋਈ ਨਹੀਂ ਪੁੱਛਦਾ, ਨੋਟ ਕਰ ਲਓ।
ਨੋਟ ਕਰ ਲਿਆ ਜੀ।
ਓਏ ਊਂ ਨਹੀਂ ਨੋਟ ਕਰਨਾ, ਮਾਈਂਡ 'ਚ ਨੋਟ ਕਰਨਾ ਹੈ।
ਓਕੇ ਸਰ, ਕਰ ਲਿਆ ਮਾਈਂਡ 'ਚ ਨੋਟ।
ਹਾਂ, ਵੀਡੀਓ ਸਮਾਪਤ ਹੋ ਜਾਂਦੀ ਹੈ।
ਨਹੀਂ ਸਰ, ਨਹੀਂ ਸਰ, ਇੱਕ ਕੁਐਸਚਨ ਹੋਰ ਹੈਗਾ। ਲੋਕੀ ਇਹ ਨਹੀਂ ਪੁੱਛਣਗੇ ਤੁਸੀਂ ਕਿਹਾ ਸੀ ਸਰੋਵਰ ਚ ਨਹਾਉਣ ਤੋਂ ਬਾਅਦ ਧੀ ਤੋਂ ਬਣੀ ਮੁੰਡਾ?
ਕੋਈ ਨਹੀਂ ਪੁੱਛੇਗਾ, ਨੋਟ ਕਰ ਲੈ।
ਕਰ ਲਿਆ ਸਰ ਨੋਟ।
ਅਰੇ ਉਹਦਾ ਨੋਟ ਨਹੀਂ ਕਰਨਾ, ਮਾਈਂਡ 'ਚ ਨੋਟ ਕਰਨਾ ਹੈ।
ਓਕੇ ਸਰ, ਕਰ ਲਿਆ।
ਹਾਂ, ਵੀਡੀਓ ਸਮਾਪਤ ਹੋ ਜਾਂਦੀ।
ਸਰ ਲਾਸਟ ਲਾਸਟ ਲਾਸਟ, ਲੋਕੀ ਫਿਰ ਕੀ ਪੁੱਛਣਗੇ?
ਲੋਕੀ ਸਿਰਫ ਤੇ ਸਿਰਫ ਇੱਕੋ ਗੱਲ ਕਰਨਗੇ, ਵਾਹਿਗੁਰੂ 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 ਵਾਹਿਗੁਰੂ। ਨੋਟ ਕਰ ਲੈ, ਉਹ ਨਹੀਂ ਨੋਟ ਕਰਨਾ, ਮਾਈਂਡ 'ਚ ਨੋਟ ਕਰਨਾ ਹੈ।
ਕਰ ਲਿਆ ਸਰ.
ਹਾਂ,
Sir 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 ਆਪਣੇ ਦਸ ਮਿਲੀਅਨ ਵਿਊ ਹੋ ਗਏ ਵੀਡੀਓ ਦੇ।
ਹੈ ਕਿਹੜੀ ਵੀਡੀਓ ਦੇ?
ਹਾਂ, ਉਹ ਜਿਹੜਾ ਤੁਸੀਂ ਕੁੜੀ ਦਾ ਮੁੰਡਾ ਬਣਾਇਆ ਸੀਗਾ ਫਤਿਹਗੜ੍ਹ ਸਾਹਿਬ ਵਾਲੀ।
ਮੈਂ ਉਹ ਅੱਛਾ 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 ਠੀਕ ਹੈ, ਉਹ ਤਾਂ ਹੋਣੀ ਸੀ।
ਪਰ ਹੋਣੇ ਤਾਂ ਹੈਗੇ ਸੀ, ਪਰ ਮੈਨੂੰ ਇੱਕ ਗੱਲ ਨਹੀਂ ਸਮਝ ਆਈ, ਲੋਕਾਂ ਨੇ ਕਮੈਂਟਾਂ 'ਚ ਕੋਈ ਸਵਾਲ ਹੀ ਨਹੀਂ ਪੁੱਛਿਆ ਹੈਗਾ।
ਕੀ ਇਹਦਾ ਜਵਾਬ ਮੈਂ ਨਹੀਂ ਦਿਆਂਗਾ, ਇਹਦਾ ਜਵਾਬ ਤੁਸੀਂ ਵੀ ਨਹੀਂ ਦੇ ਸਕਦੇ।
ਹੂੰ
ਇਹਦਾ ਜਵਾਬ ਤਾਂ ਸਾਡੇ ਵੀਰ ਜਿਹੜੇ ਵੀਡੀਓ ਦੇਖ ਰਹੇ ਨੇ ਉਹੀ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ ਕਿ ਕਿਸੇ ਨੇ ਸਵਾਲ ਕਿਉਂ ਨਹੀਂ ਪੁੱਛਿਆ।
ਕੋਈ ਸਵਾਲ ਨਹੀਂ ਪੁੱਛਿਆ।